ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਲੋਹੜੀ ਦਾ ਤਿਉਹਾਰ ਬੜੇ ਹੀ ਹਰਸ਼ ਉਲਾਸ ਨਾਲ ਮਨਾਇਆ ਗਿਆ ਅਤੇ ਰੰਗ ਬਰੰਗੀਆਂ ਪਤੰਗਾਂ ਨਾਲ ਆਸਮਾਨ ਸਤਰੰਗਾ ਬਣਿਆ ਨਜ਼ਰ ਆਇਆ। ਇਸ ਮੌਕੇ ਪਤੰਗਬਾਜ਼ੀ ਕਰਨ ਵਾਲੇ ਲੋਕਾਂ ਵੱਲੋਂ ਪਤੰਗਬਾਜ਼ੀ ਦਾ ਲੁਤਫ ਲਿਆ ਗਿਆ। ਉੱਥੇ ਚਾਈਨਾ ਡੋਰ ਤੋਂ ਗੁਰੇਜ਼ ਰੱਖਣ ਦੀ ਗੱਲ ਆਖੀ ਗਈ ਅਤੇ ਆਪਣੇ ਤਿਉਹਾਰਾਂ ਨੂੰ ਹਰਸ਼ੋ ਉਲਾਸ ਨਾਲ ਮਨਾਉਣ ਦੀ ਗੱਲ ਆਖੀ ਗਈ।
ਬਲੇ ਲੋਹੜੀ ਖੁਸ਼ੀ ਰਲ ਕੇ ਮੜ, ਬਲੇ ਲੋਹੜੀ ਖੁਸ਼ੀ ਰਲ।
ਉਹ ਕੱਟ ਕੀਤਾ।
ਹਾਂਜੀ।
जय माता दी। आज हमारे पंजाब में जो खूब मनाते हैं, वैसे तो सारे हिंदुस्तान में पोंगल मनाते हैं, तो आज लोहड़ी का पर्व है, तो हम लोग सब मनाते हैं खुशियों से ही, हर घर में खुशी छाई जाती है। तो इसका बच्चों को आदेश है कि चाइना डोर मत इस्तेमाल किया करो, क्योंकि पशु पंछी देखो कितना हाथ होता है। इसलिए हाथ जोड़ के बेनती है, अपने बच्चों को समझाओ कि चाइना डोर इस्तेमाल मत करो। जो अपनी पुरातन डोर है, उससे आप लोहड़ी अच्छी तरह मनाएं और नशों से दूर रहें। आजकल धियों की लोहड़ी ज़रूर करते हैं। मैं मानती हूँ कि बेटियाँ ही बेटों से ऊंचे पद में जा रही हैं, तो बेटियों की लोहड़ी ज़रूर करनी चाहिए। जय माता दी।
13 ਜਨਵਰੀ ਲੋਹੜੀ ਦਾ ਤਿਉਹਾਰ ਏ। ਅੱਜ ਖੁਸ਼ੀਆਂ ਭਰਿਆ ਮਾਹੌਲ ਸਾਰਾ ਬਣਿਆ ਪਿਆ। ਅਸਮਾਨ ਦੀ ਗੱਲ ਕਰ ਲਈਏ, ਅੱਜ ਰੰਗ ਬਰੰਗੀਆਂ ਪਤੰਗਾਂ ਦੇ ਨਾਲ ਪੂਰਾ ਖਿਲਿਆ ਪਿਆ ਅਸਮਾਨ ਹੈ ਤੇ ਲੋਕਾਂ ਵੱਲੋਂ ਆਪਣੇ ਇਸ ਤਿਉਹਾਰ ਨੂੰ ਬੜੇ ਹੀ ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ ਹੈ। ਔਰ ਧੀਆਂ ਦਾ ਅੱਜ ਜਿਹੜਾ ਤਿਉਹਾਰ ਹੈ, ਬੜੇ ਧੂਮਧਾਮ ਨਾਲ ਜਿੱਥੇ ਮਨਾਇਆ ਜਾ ਰਿਹਾ, ਉੱਥੇ ਹੀ ਸਭ ਨੂੰ ਦਿਲ ਦੀਆਂ ਗਹਿਰਾਈਆਂ ਵਿੱਚੋਂ ਵਧਾਈ ਸੰਦੇਸ਼ ਵੀ ਦਿੱਤੇ ਜਾ ਰਹੇ ਨੇ। ਤੇ ਪਤੰਗਬਾਜ਼ੀਆਂ ਵੱਲੋਂ ਅੱਜ ਪਤੰਗਬਾਜ਼ੀ ਜਿਹੜੀ ਕੀਤੀ ਜਾ ਰਹੀ ਹੈ। ਤੇ ਸੋ ਸਾਡਾ ਤਾਂ ਇੱਕੋ ਸੁਨੇਹਾ ਹੈ ਕਿ ਜਿਹੜੇ ਜਿਹੜੇ ਪਤੰਗਬਾਜ਼ੀ ਕਰਦੇ ਨੇ, ਜਿਹੜੀ ਡੋਰ ਹੈ ਉਹ ਜਿਹੜੀ ਹੈਗੀ ਹੈ ਧਾਗੇ ਵਾਲੀ, ਪੁਰਾਤਨ ਸਮੇਂ ਲਈ ਵਰਤਣ, ਤਾਂ ਜੋ ਕਿਸੇ ਪਸ਼ੂ ਪੰਛੀਆਂ ਦਾ, ਇਨਸਾਨੀ ਜ਼ਿੰਦਗੀਆਂ ਦਾ ਕੋਈ ਨੁਕਸਾਨ ਨਾ ਹੋਵੇ। ਪਰ ਇਹ ਜਿਹੜਾ ਤੁਹਾਡੀ ਲੋਹੜੀ ਦਾ ਤਿਉਹਾਰ ਹੈ, ਸਾਰਿਆਂ ਨੂੰ ਖੁਸ਼ੀਆਂ ਭਰਿਆ ਤੇ ਸਾਰਿਆਂ ਨੂੰ ਖੇੜਿਆਂ ਭਰਿਆ, ਸਾਰਿਆਂ ਦੇ ਘਰ ਖੁਸ਼ੀਆਂ ਬਰਕਤਾਂ ਭਰੀਆਂ ਰਹਿਣ। ਕੈਮਰਾਮੈਨ ਰਮਨ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।